ਬੁਢਲਾਡਾ ਸਥਿਤ ਗੁਰੂ ਨਾਨਕ ਕਾਲਜ ਦੇ ਵਿਹੜੇ ਵਿੱਚ ਸੈਂਤੀਵੇਂ ਰਾਸ਼ਟਰੀ ਸੜਕ ਸੁਰੱਖਿਆ ਅਭਿਆਨ ਦੇ ਤਹਿਤ ਇੱਕ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ। ਇਸ ਮੌਕੇ ਕਾਲਜ ਦੇ ਵਿਦਿਆਰਥੀਆਂ ਨੂੰ ਟ੍ਰੈਫਿਕ ਨਿਯਮਾਂ, ਸੜਕ ਸੁਰੱਖਿਆ ਅਤੇ ਹਾਦਸਿਆਂ ਤੋਂ ਬਚਾਅ ਸੰਬੰਧੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਗਈ। ਸੈਮੀਨਾਰ ਵਿੱਚ ਬੁਢਲਾਡਾ ਦੇ ਐਸਡੀਐਮ ਗਗਨਦੀਪ ਸਿੰਘ, ਜੋ ਕਿ ਮਾਨਸਾ ਜ਼ਿਲ੍ਹੇ ਵਿੱਚ ਆਰਟੀਓ ਵਜੋਂ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਉਨ੍ਹਾਂ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਕੇ ਅਸੀਂ ਕਈ ਕੀਮਤੀ ਜਾਨਾਂ ਨੂੰ ਬਚਾ ਸਕਦੇ ਹਾਂ। ਸੈਮੀਨਾਰ ਤੋਂ ਬਾਅਦ ਵਿਦਿਆਰਥੀਆਂ ਨਾਲ ਸਵਾਲ ਜਵਾਬ ਦਾ ਦੌਰ ਵੀ ਰੱਖਿਆ ਗਿਆ, ਜਿਸ ਵਿੱਚ ਸਹੀ ਜਵਾਬ ਦੇਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਨਰਿੰਦਰਪਾਲ ਅਤੇ ਸਮੂਹ ਕਾਲਜ ਸਟਾਫ ਵੀ ਹਾਜ਼ਰ ਰਿਹਾ। ਗੁਰੂ ਨਾਨਕ ਕਾਲਜ ਵਿੱਚ ਕਰਵਾਇਆ ਗਿਆ ਇਹ ਸੈਮੀਨਾਰ ਵਿਦਿਆਰਥੀਆਂ ਲਈ ਸੜਕ ਸੁਰੱਖਿਆ ਪ੍ਰਤੀ ਜਾਗਰੂਕਤਾ ਵਧਾਉਣ ਵਿੱਚ ਇੱਕ ਮਹੱਤਵਪੂਰਨ ਕਦਮ ਸਾਬਤ ਹੋਇਆ।
ਇਹ ਸਾਈਨ ਲੱਗਿਆ ਹੋਇਆ ਦੇਖਿਆ ਕਿਸੇ ਨੇ? ਦੇਖਿਓ ਧਿਆਨ ਨਾਲ, ਉੱਥੇ ਵੀ ਲੱਗਿਆ ਹੋਊਗਾ, ਜਿਵੇਂ ਸਾਢੇ ਪੰਜ ਮੀਟਰ ਦਾ ਵਹੀਕਲ ਵੀ ਉਹ ਉੱਪਰ ਹੇਠਾਂ ਦੀ ਲੰਘ ਸਕਦਾ, ਵੱਧ ਉਚਾਈ ਵਾਲਾ ਵਹੀਕਲ ਨਹੀਂ ਜਾ ਸਕਦਾ ਉਹਦੇ। ਆਹ ਗੱਡੀ ਦੀ ਲੈਂਥ ਦੱਸੀ ਹੋਈ ਹੈ, ਦਸ ਮੀਟਰ ਦੀ ਗੱਡੀ ਲੰਮੀ ਜਾ ਸਕਦੀ ਹੈ। ਕੋਈ ਰਸਤੇ ਜਦੋਂ ਮੋੜ ਵਗੈਰਾ ਹੁੰਦਾ ਤਾਂ ਉੱਥੇ ਸਾਈਨ ਲਾਇਆ ਜਾਂਦਾ ਆਪਣਾ। ਇੱਕ ਸਭ ਤੋਂ ਵੱਧ ਨੋ ਪਾਰਕਿੰਗ ਵਾਲਾ ਸਾਈਨ, ਇਹਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ। ਆਪਣੇ ਇੱਕ ਮੈਂ ਦੇਖਿਆ, ਗੱਡੀਆਂ ਜਿੱਥੇ ਜੀ ਕਰਦਾ ਮੋਟਰਸਾਈਕਲ ਖੜਾਏ ਜਾਂਦੇ ਨੇ ਦੁਕਾਨਾਂ ਅੱਗੇ।
ਅੱਜ ਦਾ ਜਿਹੜਾ ਇਹ ਟੌਪਿਕ ਹੈ, ਜਿਸ ਦੇ ਉੱਪਰ ਤੁਸੀਂ ਸਲਾਈਡਸ ਦੇਖੀਆਂ ਨੇ, ਇਹ ਲੱਗਦਾ ਤਾਂ ਹੈ ਕਿ ਅਸੀਂ ਸਾਰਿਆਂ ਨੂੰ, ਸਭ ਨੂੰ ਪਤਾ ਹੈ ਇਹ ਸਾਰੀਆਂ ਚੀਜ਼ਾਂ, ਪਰ ਅਸੀਂ ਉਹਨਾਂ ਤੇ ਅਮਲ ਕਿੰਨਾ ਕੁ ਕਰਦੇ ਹਾਂ? ਦੇਖੋ, ਤੁਹਾਡੀ ਸਾਰੀ ਲਾਈਫ ਘਰ ਦੇ ਅੰਦਰ ਹੈ ਤੇ ਜਦੋਂ ਘਰ ਦੇ ਬਾਹਰ ਹੋ ਤਾਂ ਉਦੋਂ ਸੜਕ ਤੇ ਹੈ।
ਅ, ਸਾਰੇ ਦੇਸ਼ ਦੇ ਵਿੱਚ ਸੈਂਤੀਵਾਂ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ ਹੈ। ਇਸ ਤਹਿਤ ਹੀ ਅੱਜ ਪ੍ਰਿੰਸੀਪਲ ਅ, ਗੁਰੂ ਨਾਨਕ ਕਾਲਜ ਬੁਢਲਾਡਾ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਬੁਢਲਾਡਾ ਵਿਖੇ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਦੇ ਵਿੱਚ ਪੁਲਿਸ ਵਿਭਾਗ ਵੱਲੋਂ ਆ ਕੇ ਇੱਥੇ ਇੱਕ ਪੀਪੀਟੀ ਰਾਹੀਂ ਬੱਚਿਆਂ ਨੂੰ ਦੱਸਿਆ ਗਿਆ ਟ੍ਰੈਫਿਕ ਰੂਲਸ, ਰੈਗੂਲੇਸ਼ਨਸ, ਹੋਰ ਜਿਹੜੇ ਨੋਰਮਸ ਹੈਗੇ ਨੇ ਤੇ ਜਿਹੜੀ ਟ੍ਰੈਫਿਕ ਸਿਗਨਲਸ, ਇਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ। ਤੇ ਇਸ ਤੋਂ ਬਾਅਦ ਫਿਰ ਇੱਕ ਬੱਚਿਆਂ ਦੇ ਨਾਲ ਛੋਟਾ ਜਿਹਾ ਕੁਐਸਚਨ ਆਨਸਰ ਸੈਸ਼ਨ ਵੀ ਰੱਖਿਆ ਗਿਆ ਤੇ ਉਹਨਾਂ ਨੂੰ ਜਿਹੜੇ ਜਿਹੜੇ ਜੋ ਦੱਸਿਆ ਗਿਆ ਸੀ, ਉਸ ਦੇ ਬਾਰੇ ਦੇ ਪੁੱਛਿਆ ਗਿਆ। ਸੋ ਇਹ ਸਾਰਾ ਇੰਟਰੈਕਸ਼ਨ ਇਸ ਅਧੀਨ ਅਸੀਂ ਕੀਤੀ ਤੇ ਕਾਫੀ ਵਧੀਆ ਹੁੰਗਾਰਾ ਮਿਲਿਆ ਹੈ ਤੇ ਬਾਕੀ ਵੀ ਜ਼ਿਲ੍ਹੇ ਦੇ ਵਿੱਚ ਅਸੀਂ ਇਹ ਕੰਟੀਨਿਊ ਕਰਾਂਗੇ।
ਅੱਜ ਕੱਲ੍ਹ ਦੇ ਨੌਜਵਾਨ ਬੱਚੇ ਜਿਹੜੇ ਕਿ ਅਠਾਰਾਂ ਸਾਲ ਦੀ ਉਮਰ ਜ਼ਿਆਦਾ ਹੋ ਗਏ, ਹਜੇ ਵੀ ਕੋਈ ਉਹਨਾਂ ਨੇ ਡਰਾਈਵਿੰਗ ਲਾਇਸੈਂਸ ਨਹੀਂ ਬਣਵਾਇਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼?
ਉਹਨਾਂ ਨੂੰ ਦੱਸਿਆ ਗਿਆ ਹੈ, ਪਹਿਲਾਂ ਤਾਂ ਅਵੇਅਰ ਕੀਤਾ ਗਿਆ ਕਿ ਡਰਾਈਵਿੰਗ ਲਾਇਸੈਂਸ ਉਹਨਾਂ ਦੇ ਬਣਨੇ ਕਿਵੇਂ ਹੈ, ਲਰਨਰਸ ਬਣਾਉਣਾ ਕਿਵੇਂ ਹੈ, ਉਸ ਤੋਂ ਬਾਅਦ ਜਿਹੜਾ ਪੱਕਾ ਉਹ ਕਿਵੇਂ ਕਰਵਾਉਣਾ ਹੈਗਾ। ਸੋ ਕਿਉਂਕਿ ਕਈਆਂ ਬੱਚਿਆਂ ਨੂੰ ਪਤਾ ਵੀ ਨਹੀਂ ਹੁੰਦਾ, ਭਾਵੇਂ ਉਹਨਾਂ ਨੂੰ ਵਹੀਕਲ ਚਲਾਉਣੇ ਆ ਜਾਂਦੇ ਨੇ। ਸੋ ਉਹਨਾਂ ਨੂੰ ਦੱਸਿਆ ਗਿਆ, ਜਾਗਰੂਕ ਕੀਤਾ ਗਿਆ ਕਿ ਇਸ ਦੀ ਵਿਧੀ ਕੀ ਹੈ ਲਾਇਸੈਂਸ ਬਣਵਾਉਣ ਦੀ।
ਅ, ਬਹੁਤ ਧੰਨਵਾਦੀ ਹਾਂ ਅਸੀਂ ਐਸਡੀਐਮ ਸਾਹਿਬ ਦੇ ਤੇ ਉਹਨਾਂ ਦੇ ਟੀਮ, ਜਿਨ੍ਹਾਂ ਨੇ ਅੱਜ ਸਾਡੇ ਕਾਲਜ ਦੇ ਵਿੱਚ ਇਹ ਸੈਮੀਨਾਰ ਟ੍ਰੈਫਿਕ ਪੁਲਿਸ ਤੇ ਟ੍ਰੈਫਿਕ ਰੂਲਸ ਐਂਡ ਰੈਗੂਲੇਸ਼ਨ ਤੇ ਜੋ ਗਾਈਡੈਂਸ ਲਈ ਬੱਚਿਆਂ ਨੂੰ ਰੱਖਿਆ। ਬਹੁਤ ਫਾਇਦਾ ਇਸ ਦੇ ਨਾਲ ਬੱਚਿਆਂ ਨੂੰ ਹੋਏਗਾ, ਕਿਉਂਕਿ ਜੋ ਅੱਜ ਜਿਸ ਤਰ੍ਹਾਂ ਦੀ ਪ੍ਰੈਜੈਂਟੇਸ਼ਨਸ ਦੇ ਵਿੱਚ ਬੱਚਿਆਂ ਨੂੰ ਇਨਫੋਰਮੇਸ਼ਨ ਦਿੱਤੀ ਗਈ ਕਿ ਉਹਨਾਂ ਨੇ ਕਿਸ ਤਰ੍ਹਾਂ ਟ੍ਰੈਫਿਕ ਰੂਲਾਂ ਦੀ ਪਾਲਣ ਕਰਨੀ ਹੈ, ਕਿਹੜੇ ਕਿਹੜੇ ਜਿਹੜੇ ਆਬਜੈਕਟਿਵਸ ਜਿਹੜੇ ਬੱਚਿਆਂ ਨੇ ਧਿਆਨ ਰੱਖਣੇ ਹੈ, ਸੋ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ। ਸੋ ਮੈਂ ਸੋਚਦਾ ਕਿ ਇਸ ਤਰ੍ਹਾਂ ਦੇ ਸੈਮੀਨਾਰਸ ਹਮੇ ਰੈਗੂਲਰ ਤੌਰ ਤੇ ਹੋਣੇ ਚਾਹੀਦੇ ਨੇ, ਤਾਂ ਕਿ ਸਾਡੇ ਜਿਹੜੇ ਯੂਥ, ਜਿਹੜੇ ਬੱਚੇ ਆ ਰਹੇ ਆ, ਉਹਨਾਂ ਨੂੰ ਇਹ ਸਾਰੇ ਚੀਜ਼ਾਂ ਬਾਰੇ ਪਤਾ ਲੱਗੇ। ਸੋ ਬਹੁਤ ਲਾਹੇਵੰਦ ਇਹ ਸੈਮੀਨਾਰ ਅੱਜ ਦਾ ਰਿਹਾ।
ਹਾਂ ਬੇਟਾ, ਕੀ ਨਾਮ ਹੈ ਤੁਹਾਡਾ ਜੀ?
Hello, uh, my name is Ramjot Kaur. I'm the uh, I'm the student of M S c Chemistry, second year.
ਕਿਹੜੀ ਕਲਾਸ ਦੇ ਸਟੂਡੈਂਟ ਹੋ ਤੁਸੀਂ? ਅੱਜ ਸੈਮੀਨਾਰ ਲਗਾਇਆ, ਸੈਂਤੀਵਾਂ ਰਾਸ਼ਟਰੀ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ।
ਹਾਂਜੀ।
ਕਿਸ ਤਰ੍ਹਾਂ ਲੱਗਾ ਤੁਹਾਨੂੰ, ਕੀ ਨੌਲੇਜ ਮਿਲੀ ਹੈ?
Uh, sir, uh, I have taken the great knowledge from this seminar, as the sir has uh, addressed the many things there. For example, they have told the rules about the traffic and the road accident, that how we can help to the road accidents, uh, the patients. So I have learned many things from here. So I would request and I would like to thank uh, my S D M sir and the whole team.
ਦਾ ਸੈਮੀਨਾਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਹੈ ਤੇ ਮੈਂ ਮੈਂ ਐਮਐਸਸੀ ਕੈਮਿਸਟਰੀ।
ਕਿਹੜੀ ਕਲਾਸ ਪੜ੍ਹਦੇ ਹੋ? ਅੱਜ ਐਸਡੀਐਮ ਸਾਹਿਬ ਆਏ ਨੇ ਤੇ ਸੈਂਤੀਵਾਂ ਰਾਸ਼ਟਰੀ ਸੁਰੱਖਿਆ ਦਿਵਸ ਮਨਾਇਆ ਜਾ ਰਿਹਾ ਹੈ। ਕਿਸ ਤਰ੍ਹਾਂ ਲੱਗਾ ਤੁਹਾਨੂੰ, ਕੀ ਤੁਹਾਨੂੰ ਇਸ ਨੌਲੇਜ ਮਿਲੀ?
ਸਰ, ਬਹੁਤ ਇਨਫੋਰਮੇਟਿਵ ਸੀ। ਕੁਝ ਕੁ ਗੱਲਾਂ ਐਵੇਂ ਦੇ ਜਿਹੜੇ ਸਾਨੂੰ ਨਹੀਂ ਸੀ ਪਤਾ, ਇਹ ਸੈਮੀਨਾਰ ਲੱਗ ਕੇ ਸਾਨੂੰ ਉਹ ਚੀਜ਼ਾਂ ਦਾ ਪਤਾ ਲੱਗਿਆ। ਬੇਸਿਕ ਰੂਲ ਤਾਂ ਚਲੋ ਸਾਰਿਆਂ ਨੂੰ ਪਤਾ ਹੁੰਦਾ, ਬਟ ਇਹਦੇ ਵਿੱਚ ਉਸ ਤੋਂ ਵੀ ਵੀ- ਵੀ ਜ਼ਿਆਦਾ ਕੁਝ ਸੀਗਾ ਜਿਹੜਾ ਸਾਨੂੰ ਨਹੀਂ ਸੀ ਪਤਾ, ਕੋਈ ਬਹੁਤ ਸਾਰੇ ਬੱਚਿਆਂ ਨੂੰ ਨਹੀਂ ਸੀ ਪਤਾ, ਜਿਹੜਾ ਸਾਨੂੰ ਪਤਾ ਲੱਗਿਆ ਤੇ ਅਸੀਂ ਇਸ ਤੋਂ ਬਾਅਦ ਅਸੀਂ ਇਹਨੂੰ ਫੋਲੋ ਕਰਾਂਗੇ ਸਾਰੇ ਰੂਲਸ ਨੂੰ, ਤਾਂ ਇਹਨਾਂ ਨਾਲ ਅਸੀਂ ਐਕਸੀਡੈਂਟ ਵੀ ਘਟਾਏ ਜਾਣਗੇ। Thank you ਜੀ।